ਸ਼ੰਭੂ ਬਾਰਡਰ ਖੋਲਣ ਦੀਆਂ ਚਰਚਾਵਾਂ ਹੌਲੀ-ਹੌਲੀ ਕਰਕੇ ਤੇਜ਼ ਹੋ ਰਹੀਆਂ ਨੇ ਹਾਲਾਂਕਿ ਕਿਸਾਨ ਤਾਂ ਘੱਟੋ-ਘੱਟ ਇਧਰ ਵੱਲ ਨੂੰ ਆਸ ਲਾਈ ਬੈਠੇ ਨੇ ਇੱਕ ਪਾਸੇ ਹਰਿਆਣੇ ਵਿੱਚ ਚੋਣਾਂ ਦਾ ਮਾਹੌਲ ਸੀ ਲੰਘੇ ਦਿਨ ਵੋਟਾਂ ਪੈ ਗਈਆਂ ਹੁਣ ਵੋਟਾਂ ਪੈਣ ਤੋਂ ਬਾਅਦ ਹਰਿਆਣੇ ਦੀਆਂ ਚੋਣਾਂ ਕੀ ਗੇੜ ਭੰਨਣਗੀਆਂ ਨਤੀਜੇ ਕਿਧਰ ਵੱਲ ਨੂੰ ਜਾਣਗੇ ਇਹ ਸਮਾਂ ਦੱਸੇਗਾ ਪਰ ਕਿਸਾਨ ਟਿਕਟਕੀ ਲਾਈ ਬੈਠੇ ਨੇ ਕਿ ਸ਼ੰਭੂ ਬਾਰਡਰ ਜਿਹੜਾ ਆ ਉਹ ਕਦ ਖੁੱਲੇਗਾ ਖੁੱਲੇਗਾ ਨਹੀਂ ਖੁੱਲੇਗਾ ਕਿਸਾਨਾਂ ਦੀ ਅਗਲੀ ਰਣਨੀਤੀ ਉਸ ਹਸਾਬ ਨਾਲ ਪਲਾਨ ਹੋਵੇਗੀ ਪਰ ਇਸ ਮਾਮਲੇ ਨੂੰ ਲੈ ਕੇ ਸਰਵਨ ਸਿੰਘ ਪੰਦੇਰ ਨੇ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਯਾਨੀ ਕਿ ਪੰਜਾਬ ਸਰਕਾਰ ਉੱਤੇ ਸਿੱਧੇ ਨਿਸ਼ਾਨੇ ਸਾਧਦੇ ਨੇ ਉਹਨਾਂ ਨੇ ਸਾਫ਼ ਕਿਹਾ ਹੈ ਕਿ ਕੇਂਦਰ ਸਰਕਾਰ ਨਾਲ ਵੀ ਫਿਰ ਸਮੇਂ ਆਉਣ ਤੇ ਨਜਿੱਠਿਆ ਜਾਵੇਗਾ ਤੇ ਜੇ ਪੰਜਾਬ ਸਰਕਾਰ ਨੇ ਗੱਲਾਂ ਨਾ ਮੰਨੀਆਂ ਜਿਹਦੇ ਬਾਰੇ ਲੰਗੇ ਦਿਨੀ ਮੀਟਿੰਗ ਹੋਈ ਹੈ ਸਰਕਾਰ ਦੇ ਵਜ਼ੀਰਾਂ ਦੇ ਨਾਲ ਮੁਲਾਜ਼ਮਾ ਦੇ ਨਾਲ ਜੇ ਉਹ ਤੱਥ ਨਾ ਵਿਚਾਰੇ ਗਏ ਤਾਂ ਉਸ ਤੋਂ ਬਾਅਦ ਫਿਰਖਾ ਮੇ ਆਜ਼ਾਪਕ ਨਾ ਪਵੇਗਾ ਇੱਕ ਵਾਰਨਿੰਗ ਜਿਹੜੀ ਉਹਨਾਂ ਨੇ ਆਪਣੇ ਵੱਲੋਂ ਜ਼ਰੂਰ ਦੇ ਦਿੱਤੀ ਹੈ ਕਿਉਂ ਇਹ ਵਾਰਨਿੰਗ ਦਿੱਤੀ ਅਸਲ ਮਾਮਲਾ ਕੀ ਹੈ ਸ਼ੰਭੂ ਬਾਰਡਰ ਨੂੰ ਲੈ ਕੇ ਕਿਸਾਨ ਕੀ ਚਾਹੁੰਦੇ ਨੇ ਸਰਵਨ ਪੰਦੇਰ ਦੇ ਮੂੰਹੋਂ ਸੁਣਦੇ ਮੈਂ ਸਰਵਨ ਸਿੰਘ ਪੰਦੇਰ ਇਸ ਵळे ਸ਼ੰਭੂ ਬੋਰਚੇ ਤੇ ਖੜਾ ਜੀ ਤੁਹਾਨੂੰ ਮੇਰੇ ਪਿੱਛੇ ਕੇਂਦਰ ਵੱਲੋਂ ਕੱਡੀਆਂ ਹੋਈਆਂ ਕੰਦਾ ਵੀ ਦੀਦੀਆਂ ਹੁਣ ਗਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ ਫਸਲੀ ਬੀਮਾ ਜੋੜਨਾ ਮਜ਼ਦੂਰਾਂ ਦੀ ਨਰੇਗਾ ਆਦੀਵਾਸੀਆਂ ਦੀ ਸ਼ਬਦਾਂ ਦੀ ਪੰਜਵੀਂ ਸੂਚੀ ਲਾਗੂ ਕਰਨ ਲਈ ਇਹ ਸਾਰੀਆਂ ਗੱਲਾਂ ਤੇ ਅੰਦੋਲਨ ਕਰ ਰਹੇ ਆ। ਔਰ ਸਾਨੂੰ ਇੱਥੇ 13 ਫਰਵਰੀ ਤੋਂ ਰੋਕਿਆ ਗਿਆ। ਔਰ ਜਿਵੇਂ ਖੱਟਰ ਸਾਹਿਬ ਕਹਿੰਦੇ ਸੀ ਭੇਜ ਦੇ ਨਾਲ ਹਰਿਆਣਾ ਦੇ ਲੋਕ ਖੁਸ਼ ਆ ਗਏ ਆ। ਜਿਵੇਂ ਇੱਥੇ ਡਰੋਨਾ ਰਾਹੀਂ ਸਾਡੇ ਤੇ ਹੰਜੂਗਾ ਦਾ ਇਸਤੇਮਾਲ ਹੋਇਆ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਫਿਰ ਬੁਲਟ ਐਸਐਲਆਰ ਵੀ ਚੱਲੀ ਤੇ 12 ਬੋਰ ਵੀ ਚੱਲੀ 433 ਕਿਸਾਨ ਸਾਡੇ ਜ਼ਖਮੀ ਹੋਏ 6 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਔਰ ਸ਼ਹੀਦ ਸੁਭਕਰ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਦੇ ਬੁਰੇ ਪ੍ਰਭਾਵ ਪਏ ਆਮ ਲੋਕਾਂ ਨੂੰ ਟਰਾਂਸਪੋਰਟਰਾਂ ਨੂੰ ਵੱਡੀਆਂ ਤਕਲੀਫਾਂ ਸਹਿਣੀਆਂ ਪਈਆਂ ਪਰ ਖੱਟੜ ਸਾਹਿਬ ਕਹਿੰਦੇ ਵੀ ਅਸੀਂ ਕਿਸਾਨਾਂ ਨੂੰ ਰੋਕ ਕੇ ਖੁਸ਼ੀ ਕਮਾਈ ਆ ਔਰ ਜਿਵੇਂ ਜਿਹੜੇ ਅਫਸਰਾਂ ਨੇ ਕਿਸਾਨਾਂ ਤੇ ਜ਼ੁਲਮ ਕੀਤੇ ਉਹਨਾਂ ਨੂੰ ਸਨਮਾਨ ਕਰਨ ਦਾ ਵੀ ਜ਼ੋਰ ਲੱਗਾ ਬੇਸ਼ੱਕ ਉਹ ਸਫਲ ਨਹੀਂ ਹੋ ਸਕੇ ਇੰਨਾਂ ਗੱਲਾਂ ਨੂੰ ਲੈ ਕੇ ਅਰ ਜਿਹੜੀ 70000 ਅਰਧ ਸੈਨਿਕ ਫੋਰਸ ਲੈਸੀਆ ਰਣੇ ਦੇ ਵਿੱਚ ਇੰਨਾ ਮਸਲਿਆਂ ਤੇ ਮੁੱਦੇ ਗੂੰਜਦੇ ਰਹੇ ਹਰਿਆਣੇ ਦੀ ਚੋਣ ਵਿੱਚ ਅਰ ਹੁਣ ਕੱਲ ਇਹ ਇਹ ਗੱਲਾਂ ਦਾ ਅੱਠ ਨੂੰ ਜਿਹੜੀ ਕੱਲ VOTING ਉਹਦਾ ਅੱਠ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਕਿ ਕੀ ਕੀ ਸਹੀ ਸੀ ਕੀ ਕੀ ਗਲਤੀ ਜਿਹੜੇ ਕਹਿੰਦੇ ਸੀ ਵੀ ਇਹ ਬਾਰਡਰ ਖੋਲਾਂਗੇ ਉਹਨਾਂ ਦਾ ਵੀ ਅੱਠ ਤੋਂ ਬਾਅਦ ਪਤਾ ਲੱਗ ਜੂ ਅਰ ਇਸ ਬਾਰਡਰ ਦਾ ਪੁਇਕ ਵੀ ਜਣੀ ਅੱਠ ਵਾਲੇ ਦਿਨ ਖੋਲ ਜੂਗਾ ਵੀ ਇਹ ਖੁੱਲਦਾ ਕੇ ਨਹੀਂ ਖੁੱਲਦਾ ਹੈਗਾ ਔਰ ਜਿਹੜੇ ਇਹ ਦਾਵਾ ਕਰਦੇ ਸੀ ਵੀ ਸਾਡੀ ਪਾਲਿਸੀ ਸਹੀ ਆ ਉਹਨਾਂ ਨੂੰ ਵੀ ਜਵਾਬ ਮਿਲੂਗਾ ਪਰ ਇਹਦੇ ਨਾਲ ਦੀ ਨਾਲ ਅਸੀਂ ਕਹਿੰਨੇ ਆ ਮੋਦੀ ਸਾਹਿਬ ਦੇ ਹੁੰਦਿਆਂ ਹੁੰਦਿਆਂ ਅਸੀਂ ਐਮਐਸ ਇਲਿਗਲ ਗਰੰਟੀ ਕਾਨੂੰਨ ਲਾਵਾਂਗੇ ਤੇ ਦਿੱਲੀ ਜਾ ਕੇ ਪ੍ਰਦਰਸ਼ਨ ਕਰਾਂਗੇ ਕੱਲ ਜਿਹੜੀ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ ਝੋਨੇ ਦੀ ਖਰੀਦ ਤੇ ਉਹ ਕਹਿ ਰਹੇ ਵੀ ਜਲਦੀ ਫੈਸਲਾ ਕਰਕੇ ਨਿਪਟਾਰਾ ਕਰ ਦਾਂਗੇ ਜੇਕਰ ਝੋਨੇ ਦੀ ਖਰੀਦ ਨਾ ਹੋਈ ਦਾ ਦੋਵਾਂ ਫਾਰਮਾ ਦਾ ਫੈਸਲਾ ਜਿੱਥੇ-ਜਿੱਥੇ ਵੀ ਝੋਨੇ ਦੀ ਖਰੀਦ ਰੁਕੂਗੀ ਉੱਥੇ-ਉੱਥੇ ਅੰਦੋਲਨ ਹੋਊਗਾ ਇਹ ਤੋਂ ਕਾਹਾਂ ਸ਼ਹੀਦਾਂ ਤੇ ਸਤਾਈ ਪਾਲਸੀ ਅਰੇ ਤੋਂ ਕਾਹਾਂ ਜਿਹੜੇ ਹੋਰ ਮਸਲੇ ਨੇ 15 ਅਕਤੂਬਰ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਨਿਪਟਾਰਾ ਕਰ ਦਾਂਗੇ ਜਾਂ ਸ਼ਹੀਦਪੁਰ ਵਾਲਿਆਂ ਨੂੰ ਰਹਿਂਦਾ ਵਾਅਦਾ ਤੁਹਾਡਾ ਦੇ ਦੇਾਂਗੇ ਗੰਨਾ ਜੜਾਵਾ ਉਹਦੇ ਤੇ ਬਕਾਇਆ ਮਿਲ ਜੂਗਾ ਕੰਨੇ ਅੱਦੇ ਨੂੰ ਲੈ ਕੇ ਜਿਹੜੀ ਮਿੱਲਾਂ ਚਲਾਉਣੀਆਂ ਉਹਦਾ ਹੋ ਜੂਗਾ ਤੋਂ ਜਿਹੜੇ ਕੁਝ ਮਸਲਿਆਂ ਤੋਂ ਉਹਦੇ ਭਰੋਸੇ ਆਏ ਹੈਗੇ ਆ ਇਹ ਸਾਰਾ ਕੁਝ ਆਉਣ ਵਾਲੇ ਸਮੇਂ ਵਿੱਚ ਸਾਫ਼ ਹੋਊਗਾ ਧੰਨਵਾਦ